ਇਸ ਕਰਕੇ ਖੜੇ ਆ, ਜਾਂ ਤਾਂ ਰੋਟੀ ਦਾ ਮਸਲਾ ਆ, ਜਾਂ ਤਾਂ ਸਾਨੂੰ ਜੇਲ੍ਹਾਂ 'ਚ ਬੰਦ ਕਰ ਦਿਓ, ਸਾਡੇ ਪਰਿਵਾਰ ਵੀ ਆ ਜਾਣਗੇ ਪਿੱਛੇ, ਉਹਨਾਂ ਨੂੰ ਵੀ ਜੇਲ੍ਹਾਂ 'ਚ ਬੰਦ।
ਅਸੀਂ ਤਰਨ ਤਾਰਨ ਦੀਆਂ ਸੜਕਾਂ ਤੇ ਅੱਗ ਮਚਾ ਦਿਆਂਗੇ। ਇੱਕ ਤਰੀਕ ਨੂੰ ਸਾਡੇ ਹਜ਼ਾਰਾਂ ਅਧਿਆਪਕਾਂ ਨੇ ਕਮੀਜ਼ਾਂ ਲਾਹ ਕੇ ਮੁਜ਼ਾਹਰਾ ਕੀਤਾ ਤਰਨ ਤਾਰਨ ਦੀ ਧਰਤੀ ਤੇ। ਇਸ ਬੇਸ਼ਰਮ ਸਰਕਾਰ ਨੂੰ ਫਿਰ ਵੀ ਨਹੀਂ ਗੱਲ ਸਮਝ ਆਈ।
ਚਾਰ ਸੌ ਚੁਰਾਸੀ ਸਕੂਲਾਂ 'ਚ ਸਿਰਫ ਸਤਾਰਾਂ ਸੌ ਅਧਿਆਪਕਾਂ ਦੇ ਹੱਕ ਬਣਦਾ, ਤੁਸੀਂ ਕਿਹੜਾ ਕੋਈ ਭੀਖ ਮੰਗਦੇ ਹੋ?
ਇਹੀ ਤਾਂ ਗੱਲ ਆ ਕਿ ਤਨਖਾਹਾਂ ਸਾਡਾ ਹੱਕ ਆ।
ਮੈਂ ਚਾਹੁੰਦਾ ਵੀ ਜੇ ਤੁਹਾਡੇ ਜ਼ਿਲ੍ਹੇ ਦਾ ਐਡੀਟਰ ਹੀ ਤੁਹਾਡੇ ਕਾਬੂ 'ਚ ਨਹੀਂ ਹੈਗਾ,
ਕੋਲ ਖਤਮ ਹੋ ਗਿਆ, ਜੇ ਤੁਹਾਨੂੰ ਤਨਖਾਹ ਹੀ ਨਹੀਂ ਮਿਲਦੀ, ਤੁਹਾਡੇ ਸਕੂਲਾਂ ਦਾ ਇਨਫਰਾਸਟ੍ਰਕਚਰ ਤੇ ਖਤਮ ਹੋ ਗਿਆ।
ਅਸਟ ਗਈਆਂ।
ਛੋਟੇ ਮੋਟੇ ਖਰਚੇ ਬਹੁਤ ਆ, ਕਰਜ਼ੇਦਾਰੀ,
ਛੋਟੇ ਮੋਟੇ ਖਰਚੇ ਆ, ਕਰਜ਼ੇਦਾਰੀ 'ਚ ਫਸੇ ਪਏ ਆ, ਬਹੁਤ ਸਾਡੇ ਬੁਰੇ ਹਾਲ ਆ।
ਪੰਜਾਬ ਦੇ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਤਿੰਨ ਵਾਰੀ ਮਿਲ ਚੁੱਕੇ ਆ, ਸਾਨੂੰ ਝੂਠੇ ਲਾਰਿਆਂ ਤੋਂ ਬਿਨਾਂ ਕੁਝ ਨਹੀਂ ਮਿਲਿਆ। ਪੂਰੀ ਲਗਨ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਲੱਖ ਛਿਹੱਤਰ ਹਜ਼ਾਰ ਬੱਚਾ ਪੰਜਾਬ ਦੇ ਏਡਡ ਸਕੂਲਾਂ 'ਚ ਪੜ੍ਹਦਾ।
ਤੁਹਾਡੇ ਸਕੂਲਾਂ ਦੀਆਂ ਵੀ ਕੰਧਾਂ ਰੰਗ ਕਰਾਈਆਂ, ਪਖਾਨਿਆਂ ਨੂੰ ਉਦਘਾਟਨ ਹੋਏ ਕਿ ਜਾਂ ਸਰਕਾਰੀ ਜੀ?
ਗੱਲ ਸੀ।
ਅੱਜ ਤਾਂ ਸਾਰੀ ਪੰਜਾਬ ਸਰਕਾਰ ਇੱਥੇ ਢੁੱਕੀ ਹੋਈ ਆ, ਹਰੇਕ ਮੰਤਰੀ, ਚੇਅਰਮੈਨ, ਸੰਤਰੀ ਸਾਰੇ ਇੱਥੇ ਆ, ਤੇ ਸਿੱਖਿਆ ਮੰਤਰੀ ਤੁਹਾਡਾ ਨਹੀਂ ਇੱਥੇ। ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਵਿੱਦਿਆ ਕ੍ਰਾਂਤੀ ਦੀ ਗੱਲ ਕੀਤੀ ਜਾ ਰਹੀ ਆ, ਪਰ ਜਿਹੜੀ ਕ੍ਰਾਂਤੀ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ ਅਸੀਂ ਦੇਖ ਰਹੇ ਆ, ਜਿਹੜੇ ਏਡਡ ਸਕੂਲਾਂ ਦੇ ਸੈਂਕੜੇ ਅਧਿਆਪਕ ਆ ਜਿਨ੍ਹਾਂ ਨੂੰ ਅੱਠ ਅੱਠ ਮਹੀਨਿਆਂ ਤੋਂ, ਦਸ ਦਸ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ, ਜਿਨ੍ਹਾਂ ਦੇ ਚੁੱਲ੍ਹੇ ਜਿਹੜੇ ਬੰਦ ਹੋ ਚੁੱਕੇ ਆ, ਜਿਨ੍ਹਾਂ ਦੇ ਪਰਿਵਾਰ ਦਾ ਜੀਣਾ, ਜਿਨ੍ਹਾਂ ਦੇ ਪਰਿਵਾਰ ਦਾ ਜਿਹੜਾ ਇਸ ਵੇਲੇ ਦਾ ਜਿਹੜਾ ਹਾਲਾਤ ਆ ਬਹੁਤ ਮਾੜੇ ਹੋ ਚੁੱਕੇ ਆ। ਅੱਜ ਉਹ ਅੱਕ ਕੇ ਥੱਕ ਕੇ ਅੱਜ ਤਰਨ ਤਾਰਨ ਦੇ ਵਿੱਚ ਆਏ ਆ। ਸੋ ਇਹ ਏਡਡ ਸਕੂਲਾਂ ਦੇ ਜਿਹੜੇ ਨੁਮਾਇੰਦੇ ਆ ਉਹ ਸਾਡੇ ਨਾਲ ਨੇ। ਭਾਜੀ, ਕੀ ਮਸਲਾ ਪੈ ਗਿਆ ਜਿਹੜਾ ਆ ਗਿਆ ਅੱਜ ਸੜਕ ਦੇ ਉੱਤੇ ਤਰਨ ਤਾਰਨ ਬਹਿਣਾ ਪੈ ਗਿਆ?
ਮੈਂ ਗੁਰਮੀਤ ਸਿੰਘ ਮਦਨੀਪੁਰ, ਸੂਬਾ ਪ੍ਰਧਾਨ, ਪੰਜਾਬ ਰਾਜ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਅਧਿਆਪਕ ਅਤੇ ਹੋਰ ਕਰਮਚਾਰੀ ਯੂਨੀਅਨ। ਸਾਡੀ ਜਿਹੜੀ ਯੂਨੀਅਨ ਆ, ਪੀਐਨ ਤੋਂ ਲੈ ਕੇ ਪ੍ਰਿੰਸੀਪਲ ਐਂਡ ਪੈਨਸ਼ਨਰ ਇੱਕੋ ਹੀ ਆ। ਅੱਜ ਜਿਹੜੀ ਤਰਨ ਤਾਰਨ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਤੁਸੀਂ ਦੇਖ ਰਹੇ ਹੋ, ਸਵਾ ਛੇ ਹੋ ਗਿਆ, ਇਹ ਵੀਰ ਤੇ ਭੈਣ ਸੜਕ ਦੇ ਉੱਪਰ ਡੀਸੀ ਦਫ਼ਤਰ ਦੇ ਸਾਹਮਣੇ ਖੜੇ ਆ। ਮੈਂ ਸਮਝਦਾ ਵੀ ਐਦੂੰ ਵੱਡਾ ਕਲੰਕ ਭਗਵੰਤ ਮਾਨ ਤੇ ਕੇਜਰੀਵਾਲ ਦੀ ਸਰਕਾਰ ਤੇ ਕੋਈ ਹੋ ਨਹੀਂ ਸਕਦਾ। ਪਿਛਲੇ ਅੱਠ ਮਹੀਨਿਆਂ ਤੋਂ ਸਾਡੀਆਂ ਕਿੰਨੀਆਂ ਹੀ ਮੀਟਿੰਗਾਂ ਹੋ ਚੁੱਕੀਆਂ ਨੇ ਫਾਈਨਾਂਸ ਮਿਨਿਸਟਰ ਨਾਲ, ਫਾਈਨਾਂਸ ਸੈਕਟਰੀ ਨਾਲ, ਸਿੱਖਿਆ ਵਿਭਾਗ ਦੇ ਨਾਲ।
ਕਿਹੜੇ ਕਿਹੜੇ ਮੁੱਦੇ ਆ ਤੁਹਾਡੇ?
ਸਾਡਾ ਵੱਡਾ ਮੁੱਦਾ ਰੋਟੀ ਦਾ ਜੀ। ਅੱਠ ਮਹੀਨੇ ਤੋਂ ਇੱਕ ਮੁਲਾਜ਼ਮ ਨੂੰ ਤਨਖਾਹ ਨਾ ਮਿਲੇ, ਪੂਰੇ ਪੰਜਾਬ ਦੀ ਅੱਠ ਮਹੀਨੇ ਤੋਂ ਰੁਕੀ ਹੋਈ ਆ। ਕਪੂਰਥਲਾ ਤੇ ਤਰਨ ਤਾਰਨ ਦੇ ਐਡੀਟਰ ਤੇ ਡੀਓ ਹਲੇ ਤੱਕ ਸਰਕਾਰ ਦੇ ਕਾਬੂ ਨਹੀਂ ਆਏ। ਸਾਡੇ ਸਕੂਲਾਂ ਨੂੰ ਉਹ ਆਡਿਟ ਕਰਨ ਦਾ ਟਾਈਮ ਵੀ ਨਹੀਂ ਦੇ ਰਹੇ, ਕਪੂਰਥਲੇ ਦਾ ਐਡੀਟਰ ਖਾਸ ਕਰ ਓਂਕਾਰ ਸਿੰਘ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਜੇ ਤੁਹਾਡੇ ਜ਼ਿਲ੍ਹੇ ਦਾ ਐਡੀਟਰ ਹੀ ਤੁਹਾਡੇ ਕਾਬੂ 'ਚ ਨਹੀਂ ਹੈਗਾ, ਵੱਡੇ ਵੱਡੇ ਆਈਏਐਸ ਅਫੀਸਰਾਂ ਨੂੰ ਤੁਸੀਂ ਕਿਸੇ ਕਿਸ ਤਰ੍ਹਾਂ ਸਰਕਾਰ ਦੀਆਂ ਪਾਲਿਸੀਆਂ ਤੇ ਚਲਾ ਲਓਗੇ? ਕਿੱਡੇ ਸ਼ਰਮ ਦੀ ਗੱਲ ਆ ਵੀ ਪੰਜਾਬ ਦੇ ਏਡਡ ਸਕੂਲਾਂ ਦੇ ਅਧਿਆਪਕ ਤੇ ਕਰਮਚਾਰੀ, ਜਿਨ੍ਹਾਂ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਵਰਗੇ ਸੂਰਮੇ ਪੈਦਾ ਕੀਤੇ ਆ, ਪੰਜਾਬ ਨੂੰ ਦਿੱਤੇ ਆ, ਮੁੱਖ ਮੰਤਰੀ ਦਿੱਤੇ ਆ, ਮੰਤਰੀ ਦਿੱਤੇ ਆ, ਅੱਜ ਇਹੋ ਜਿਹੇ ਮਾਣ ਮੱਤੇ ਸਕੂਲਾਂ ਨੂੰ, ਜਿਹੜੇ ਕਿ ਇਤਿਹਾਸਕ ਧਰੋਹਰ ਦੇ ਬਰਾਬਰ ਨੇ, ਉਹਨਾਂ ਦੇ ਸਟਾਫ ਨੂੰ ਰੋਲਣ ਤੇ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਤੇ ਖਾਸ ਕਰਕੇ ਐਡੀ ਸ਼ਰਮ ਦੀ ਗੱਲ ਆ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਲਈ, ਇੰਨੀ ਸ਼ਰਮ ਦੀ ਗੱਲ ਆ ਵੀ ਇੱਕ ਸ਼ਬਦ ਵੀ ਉਹਨਾਂ ਨੇ ਏਡਡ ਸਟਾਫ ਦੇ ਪ੍ਰਤੀ ਹਮਦਰਦੀ ਭਰਿਆ ਨਹੀਂ ਬੋਲਿਆ। ਤੇ ਅੱਜ ਜਿਹੜੇ ਇਹ ਰਾਤ ਤੁਹਾਨੂੰ ਪਤਾ ਪੈ ਚੁੱਕੀ ਆ, ਅਸੀਂ ਅੱਜ ਇੱਥੇ ਦ੍ਰਿੜ ਹੋ ਕੇ ਆਏ ਆ ਵੀ ਜਾਂ ਤਾਂ ਸਰਕਾਰ ਸਾਡੀ ਬਿਨਾਂ ਕੱਟ ਲਗਾਇਆ ਅਪ੍ਰੈਲ ਤੋਂ ਦਸੰਬਰ ਤੱਕ ਦੀ ਜਿਹੜੀ ਗ੍ਰਾਂਟ ਆ ਜਾਰੀ ਕਰਨ ਦਾ ਫਾਈਨਾਂਸ ਨਿਰਦੇਸ਼ ਦਊਗਾ ਐਜੂਕੇਸ਼ਨ ਡਿਪਾਰਟਮੈਂਟ ਨੂੰ, ਨਹੀਂ ਫਿਰ ਸਾਡੇ ਏਡਡ ਸਕੂਲਾਂ ਦੇ ਸੂਰਮੇ ਆ ਬੈਠੇ ਆ ਸੜਕ ਦੇ ਉੱਪਰ ਡੀਸੀ ਦਫ਼ਤਰ ਦੇ ਸਾਹਮਣੇ।
ਇਹ ਅੱਠ ਮਹੀਨੇ ਹੋ ਗਏ ਤੁਹਾਡੀਆਂ ਤਨਖਾਹਾਂ ਰੁਕੀਆਂ ਨੂੰ, ਪਹਿਲਾਂ ਤੁਸੀਂ ਐਜੀਟੇਸ਼ਨ ਨਹੀਂ ਕੀਤੀ, ਪਹਿਲਾਂ ਤੁਸੀਂ ਸੜਕਾਂ ਤੇ ਆਏ ਨਹੀਂ?
ਅਸੀਂ ਪਹਿਲਾਂ ਸੜਕਾਂ ਤੇ ਵੀ ਇੱਕ ਦੋ ਰੈਲੀਆਂ ਕਰ ਚੁੱਕੇ ਹਾਂ, ਸਾਨੂੰ ਫਿਰ ਸਰਕਾਰ ਨੇ ਮੀਟਿੰਗ ਦੇਤੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਵੀਹ ਅਗਸਤ ਦੀ ਸਾਡੀ ਜਿਹੜੀ ਮੀਟਿੰਗ ਆ, ਸੱਤ ਵਾਰ ਪੋਸਟਪੋਨ ਕਰਤੀ ਸਰਕਾਰ ਨੇ। ਉਸ ਤੋਂ ਬਿਨਾਂ ਅਨਅਫੀਸ਼ੀਅਲੀ ਅਸੀਂ ਪੰਜਾਬ ਦੇ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਤਿੰਨ ਵਾਰੀ ਮਿਲ ਚੁੱਕੇ ਹਾਂ। ਸਾਨੂੰ ਝੂਠੇ ਲਾਰਿਆਂ ਤੋਂ ਬਿਨਾਂ ਕੁਝ ਨਹੀਂ ਮਿਲਿਆ। ਸਾਡੇ ਸਾਹਮਣੇ ਖਜ਼ਾਨਾ ਮੰਤਰੀ ਨੇ ਪਿਛਲੀ ਤੇਰਾਂ ਤਰੀਕ ਨੂੰ ਆਪਣੇ ਵਿਭਾਗ ਨੂੰ ਨਿਰਦੇਸ਼ ਦਿੱਤੇ ਸੀ ਵੀ ਇਹਨਾਂ ਦੀ ਜਿਹੜੀ ਗ੍ਰਾਂਟ ਆ ਜਾਰੀ ਕੀਤੀ ਜਾਵੇ, ਪਰ
ਤੁਸੀਂ ਤੁਸੀਂ ਕੰਮ ਸਰਕਾਰੀ ਅਧਿਆਪਕਾਂ ਦੇ, ਤੁਸੀਂ ਵੀ ਸਰਕਾਰੀ ਅਧਿਆਪਕ ਮੰਨੇ ਜਾਂਦੇ ਹੋ, ਕੰਮ ਬਰਾਬਰ ਕਰਦੇ ਹੋ, ਸਾਰੇ ਫੰਕਸ਼ਨ ਤੁਹਾਡੇ ਉਹੀ ਆ, ਸਰਕਾਰ ਦੇ ਕੰਮ ਵੀ ਕਰਦੇ ਹੋ, ਫਿਰ ਤੁਹਾਨੂੰ ਤਨਖਾਹ ਕਿਉਂ ਨਹੀਂ ਦਿੰਦੇ?
ਇਹ ਇਹ ਸਵਾਲ ਤਾਂ ਮੇਰੇ ਖਿਆਲ ਸਰਕਾਰ ਨੂੰ ਪੁੱਛਣਾ ਚਾਹੀਦਾ। ਪਿਛਲੇ ਅੱਠ ਮਹੀਨਿਆਂ ਦੇ ਵਿੱਚ ਮੈਨੂੰ ਬੜੇ ਮੈਂ ਬੜੇ ਫਖਰ ਨਾਲ ਕਹਿਣਾ ਚਾਹੁੰਦਾ, ਸਾਡੇ ਏਡਡ ਸਕੂਲਾਂ ਦੇ ਅਧਿਆਪਕ ਤੇ ਦੂਜੇ ਕਰਮਚਾਰੀਆਂ ਨੇ ਆਪਣੇ ਕੰਮ ਦੇ ਵਿੱਚ ਕੋਈ ਲਾਪਰਵਾਹੀ ਨਹੀਂ ਵਰਤੀ, ਪੂਰੀ ਲਗਨ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਲੱਖ ਛਿਹੱਤਰ ਹਜ਼ਾਰ ਬੱਚਾ ਪੰਜਾਬ ਦੇ ਏਡਡ ਸਕੂਲਾਂ 'ਚ ਪੜ੍ਹਦਾ। ਇਹ ਜਿਹੜੀ ਸਿੱਖਿਆ ਕ੍ਰਾਂਤੀ ਕਰਨ ਦੇ
ਕਿੰਨੇ ਕੁ ਸਕੂਲ ਆ ਪੂਰੇ ਪੰਜਾਬ ਦੇ ਵਿੱਚ?
ਪੂਰੇ ਪੰਜਾਬ ਦੇ ਵਿੱਚ ਪੰਜ ਸੌ ਬਾਰਾਂ ਸਕੂਲ ਉੱਨੀ ਸੌ ਸਤਾਹਠ ਦੇ ਵਿੱਚ ਸਰਦਾਰ ਲక్ష్ਮਣ ਸਿੰਘ ਗਿੱਲ ਨੇ ਗ੍ਰਾਂਟ ਨੇਡ ਸਕੀਮ 'ਚ ਲੈ ਕੇ ਆਂਦੇ ਸੀਗੇ। ਦੋ ਹਜ਼ਾਰ ਤਿੰਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਨਲਾਇਕ ਸਰਕਾਰ ਨੇ ਭਰਤੀ ਬੰਦ ਕਰਤੀ। ਅੱਜ ਏਡਡ ਸਕੂਲਾਂ ਦੇ ਵਿੱਚ ਇਕਿਆਸੀ ਸੌ ਪੋਸਟਾਂ ਖਾਲੀ ਨੇ। ਜਿਹੜੀਆਂ ਸਕੂਲਾਂ ਦੀਆਂ ਮੈਨੇਜਮੈਂਟਸ ਨੇ, ਮੈਂ ਉਹਨਾਂ ਦੀ
ਕਿੰਨੇ ਕੁ ਅਧਿਆਪਕ ਕੰਮ ਕਰ ਰਹੇ ਜੇ ਇਕਿਆਸੀ ਸੌ ਖਾਲੀ ਆ?
ਇਕਿਆਸੀ ਚੁਰਾਨਵੇਂ ਸੌ ਅਠਾਹਠ ਦੇ ਵਿੱਚੋਂ ਲਗਭਗ ਸਤਾਰਾਂ ਸੌ ਏਡਡ ਕਰਮਚਾਰੀ ਇਸ ਵੇਲੇ ਏਡਡ ਸਕੂਲਾਂ 'ਚ ਸੇਵਾ ਕਰ ਰਿਹਾ।
ਚਾਰ ਸੌ ਚੁਰਾਸੀ ਸਕੂਲਾਂ 'ਚ ਸਿਰਫ ਸਤਾਰਾਂ ਸੌ ਅਧਿਆਪਕ,
ਹੁਣ ਚਾਰ ਸੌ ਸੋਲਾਂ ਸਕੂਲ ਹੀ ਵਰਕਿੰਗ ਕੰਡੀਸ਼ਨ 'ਚ ਰਹਿ ਗਏ ਆ। ਇਹ ਅਠਾਰਾਂ ਸਤੰਬਰ ਨੂੰ ਜਿਹੜੀ ਵਿਭਾਗ ਨਾਲ ਮੀਟਿੰਗ ਹੋਈ ਆ, ਵਿਭਾਗ ਦੇ ਅੰਕੜੇ ਮੈਂ ਤੁਹਾਨੂੰ ਦੱਸ ਰਿਹਾ। ਹੁਣ ਤੁਸੀਂ ਦੇਖੋ ਵੀ ਇਕਿਆਸੀ ਸੌ ਪੋਸਟਾਂ ਖਾਲੀ ਹੋਣ ਦੇ ਬਾਵਜੂਦ ਵੀ ਜਿਹੜੀਆਂ ਇਹ ਸਕੂਲਾਂ ਦੀਆਂ ਮੈਨੇਜਮੈਂਟਸ ਨੇ ਆਪਣੀ ਹਿੰਮਤ ਕਰਕੇ, ਲੋਕਾਂ ਤੋਂ ਦਾਨ ਮੰਗ ਕੇ, ਕੁਛ ਆਪਣੇ ਪੱਲਿਓਂ ਪਾ ਕੇ, ਹੋਰ ਸਹਿਯੋਗੀ ਸੱਜਣਾ ਤੋਂ ਪੈਸੇ ਇਕੱਠੇ ਕਰਕੇ।
ਤੁਹਾਡੇ ਸਕੂਲਾਂ ਦੀਆਂ ਵੀ ਕੰਧਾਂ ਰੰਗ ਕਰਾਈਆਂ, ਪਖਾਨਿਆਂ ਨੂੰ ਉਦਘਾਟਨ ਹੋਏ ਕਿ ਜਾਂ ਸਰਕਾਰੀ ਜੀ ਹੋਏ ਆ?
ਨਾ ਜੀ ਨਾ, ਇਹ ਸਾਰਾ ਪ੍ਰਬੰਧ ਸਾਡੀਆਂ ਮੈਨੇਜਮੈਂਟ ਕਰਦੀਆਂ ਨੇ। ਸਰਕਾਰ ਜਿਹੜੇ ਏਡਡ ਕਰਮਚਾਰੀ ਨੇ, ਉਹਨਾਂ ਦੀ ਪਚਾਨਵੇਂ ਪਰਸੈਂਟ ਗ੍ਰਾਂਟ ਤੋਂ ਬਿਨਾਂ ਜਿਹੜੀ ਹੈਗੀ ਸਕੂਲ ਨੂੰ ਹੋਰ ਬੱਚਿਆਂ ਨੂੰ ਕਿਤਾਬਾਂ ਦਿੰਦੀ ਆ, ਮਿਡ ਡੇ ਮੀਲ ਦਿੰਦੀ ਆ। ਬਾਕੀ ਜਿੰਨੇ ਬਿਲਡਿੰਗ ਦੇ ਖਰਚੇ ਨੇ, ਤੁਸੀਂ ਆਪ ਸਿਆਣੇ ਹੋ, ਇਤਿਹਾਸਕ ਇਮਾਰਤਾਂ ਨੇ, ਇੱਕ ਬਿਲਡਿੰਗ ਨੂੰ ਰੰਗ ਕਰਾਉਣ ਦਾ ਖਰਚਾ ਹੀ ਦਸ ਦਸ ਪੰਦਰਾਂ ਪੰਦਰਾਂ ਲੱਖ ਆ, ਵੀਹ ਵੀਹ ਲੱਖ ਰੁਪਈਆ, ਐਡੇ ਵੱਡੇ ਵੱਡੇ ਪੰਜਾਹ।
ਫਿਰ ਤੁਹਾਡਾ ਇਨਫਰਾਸਟ੍ਰਕਚਰ ਤੇ ਬਿਲਕੁਲ ਖਤਮ ਹੋ ਗਿਆ। ਜੇ ਤੁਹਾਨੂੰ ਤਨਖਾਹ ਹੀ ਨਹੀਂ ਮਿਲਦੀਆਂ, ਤੁਹਾਡੇ ਸਕੂਲਾਂ ਦਾ ਇਨਫਰਾਸਟ੍ਰਕਚਰ ਤੇ ਖਤਮ ਹੋ ਗਿਆ।
ਅਸੀਂ ਇਹ ਸਮਝਦੇ ਹਾਂ ਵੀ ਮੈਨੇਜਮੈਂਟ ਇਨਫਰਾਸਟ੍ਰਕਚਰ ਦੇ ਉੱਪਰ ਕਰੋੜਾਂ ਰੁਪਈਆ ਖਰਚ ਕਰ ਰਹੇ ਆ। ਹੁਣ ਸਰਕਾਰ ਕੀ ਕਹਿ ਰਹੀ ਆ ਵੀ ਮੈਨੇਜਮੈਂਟ ਸਾਰੇ ਪੈਸੇ ਸਾਨੂੰ ਜਮ੍ਹਾਂ ਕਰਾ ਦੇਣ ਤਾਂ ਅਸੀਂ ਗ੍ਰਾਂਟਾਂ ਜਾਰੀ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਤੇ ਉਹਨਾਂ ਦੇ ਸਾਰੇ ਅਫਸਰਾਂ ਨੂੰ ਵੀ ਜੇ ਮੈਨੇਜਮੈਂਟਾਂ ਆਪਣੀ ਹਿੰਮਤ ਕਰਕੇ ਸਕੂਲ ਚਲਾ ਰਹੀਆਂ, ਇਕਿਆਸੀ ਸੌ ਖਾਲੀ ਪੋਸਟਾਂ ਦੀ ਜਗ੍ਹਾ ਉਹਨਾਂ ਨੇ ਅਧਿਆਪਕ ਰੱਖੇ ਹੋਏ ਆ। ਸਾਡੇ ਬੱਚੇ ਜੇ ਤੁਸੀਂ ਰਿਜ਼ਲਟ ਕੱਢ ਕੇ ਦੇਖੋ, ਏਡਡ ਸਕੂਲਾਂ ਦੇ ਟੌਪ ਦੇ ਰਿਜ਼ਲਟ ਆ ਮੈਰਿਟ 'ਚ। ਸਾਡੇ ਭੰਗੜੇ ਵਾਲੇ, ਗਿੱਧੇ ਵਾਲੇ, ਵਾਰ ਗਾਇਨ ਵਾਲੇ ਏਡਡ ਸਕੂਲਾਂ ਦੇ ਰਿਕਾਰਡ ਦਾ ਕੋਈ ਪੂਰੀ ਪੂਰੇ ਇੰਡੀਆ 'ਚ ਮੁਕਾਬਲਾ ਨਹੀਂ, ਇੰਨੀ ਸਾਡੀ ਆਊਟਪੁੱਟ ਹੈਗੀ।
ਫਿਰ ਉਹ ਸਰਕਾਰ ਦੀ ਲਾਪਰਵਾਹੀ ਆ, ਬੇਸ਼ਰਮੀ ਆ, ਹੋਰ ਕੀ ਜਿਹੜਾ ਇੰਨੀਆਂ ਤਨਖਾਹਾਂ ਤੁਹਾਡੀਆਂ ਰੋਕੀਆਂ ਪਈਆਂ?
ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹ ਸਰਕਾਰ ਚਾਹੁੰਦੀ ਨਹੀਂ ਵੀ ਗਰੀਬਾਂ ਦੇ ਬੱਚੇ ਪੜ੍ਹ ਜਾਣ, ਕਿਉਂਕਿ ਜੇ ਗਰੀਬਾਂ ਇੱਕ ਲੱਖ ਛਿਹੱਤਰ ਹਜ਼ਾਰ ਬੱਚਾ ਏਡਡ ਸਕੂਲਾਂ 'ਚ ਪੜ੍ਹਦਾ, ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਤਾਂ ਜਿੰਨੀਆਂ ਚੋਰ ਮੋਰੀਆਂ ਸਰਕਾਰਾਂ ਦੀਆਂ ਸਾਰੀਆਂ ਬੰਦ ਹੋ ਜਾਣਗੀਆਂ। ਅਸੀਂ ਅਸੀਂ ਇਹ ਸਮਝਦੇ ਹਾਂ ਇਹ ਵੈਲ ਪਲੈਨਡ ਸਾਜ਼ਿਸ਼ ਆ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਸਰਕਾਰ ਦੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਪੂਰੇ ਜੁੜੇ ਹੋਏ ਆ ਇਸ ਗੱਲ ਦੇ ਵਿੱਚ। ਤੇ ਬੜੇ ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ।
ਤੁਹਾਡੀਆਂ ਸੇਵਾਵਾਂ ਜਿਹੜੀਆਂ ਵੀ ਕਾਰਪੋਰੇਟ ਘਰਾਣੇ ਨੂੰ ਦੇਣਾ ਚਾਹੁੰਦੇ ਆ।
ਦੇਖੋ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਅੱਠ ਮਹੀਨੇ ਤੋਂ ਭੁੱਖੇ ਬੈਠੇ ਆ ਲੋਕ, ਨਿਰਾਸ਼ ਹੋ ਕੇ ਕੀ ਕਰਨਗੇ? ਪ੍ਰੀਮੈਚੁਰ ਲੈਣਗੇ, ਸਕੂਲ ਖਤਮ ਹੋ ਜਾਣਗੇ। ਇੰਨੇ ਇਤਿਹਾਸਕ ਸਕੂਲ ਜਿਨ੍ਹਾਂ ਨੂੰ ਸੰਭਾਲਣ।
ਜੇ ਤੁਹਾਡੀਆਂ ਤਨਖਾਹਾਂ ਨਹੀਂ ਦਿੱਤੀਆਂ, ਤੁਹਾਡੀ ਮੈਚੁਰਿਟੀ ਦੇ ਦੇਣਗੇ? ਇਹ ਜਿਹੜੀ ਸਰਕਾਰ ਤੁਹਾਡੀਆਂ ਤਨਖਾਹਾਂ ਦੇਣ ਦੇ ਕਾਬਿਲ ਨਹੀਂ ਆ, ਤੁਹਾਡੀ ਮੈਚੁਰਿਟੀ ਤੇ ਕਰੋੜਾਂ ਰੁਪਏ ਦੀ ਬਣਦੀ ਫਿਰ।
ਦੇਖ ਦੇਖੋ ਸਰਕਾਰ ਏਡਡ ਸਕੂਲਾਂ ਦਾ ਜਿਹੜਾ ਇਤਿਹਾਸ ਆ ਅੱਜ ਤੱਕ ਅਸੀਂ ਆਪਣੀ ਹਿੰਮਤ ਦੇ ਸਿਰ ਤੇ ਲਿਆ, ਤੇ ਇਹ ਤਨਖਾਹਾਂ ਵੀ ਜੇ ਸਰਕਾਰ ਸੋਚਦੀ ਆ ਜਾਂ ਉਹਦੀ ਅਫਸਰਸ਼ਾਹੀ ਸੋਚਦੀ ਆ ਵੀ ਉਹ ਏਡਡ ਸਕੂਲਾਂ ਨੂੰ ਖਤਮ ਕਰ ਦੇਣਗੇ, ਇਹ ਉਹਨਾਂ ਦਾ ਭੁਲੇਖਾ। ਜਿਹੜਾ ਏਡਡ ਸਕੂਲਾਂ ਨਾਲ ਖਿਹਾ ਉਹਦਾ ਕੱਖ, ਜਿਹੜਾ ਏਡਡ ਸਕੂਲਾਂ ਨਾਲ ਖਾਊ ਉਹਦਾ
ਕੱਖ ਨਾ ਰਿਹਾ।
ਭੈਣ ਜੀ, ਤੁਸੀਂ ਵੀ ਨੁਮਾਇੰਦੇ ਹੋ, ਕੀ ਬੀਬੀਆਂ ਵਾਸਤੇ ਤਾਂ ਬਹੁਤ ਮੁਸ਼ਕਲਾਂ ਹੁੰਦੀਆਂ ਜਦੋਂ ਜੇਬ 'ਚ ਪੈਸਾ ਨਹੀਂ ਆਉਂਦਾ, ਘਰ ਦਾ ਸਾਰਾ ਗੜਬੜ ਹੀ ਜਿਹੜਾ ਹੋ ਜਾਂਦਾ
ਕੱਖ ਨਹੀਂ ਰਹੂ।
ਦੇਖੋ, ਘਰ ਵਿੱਚ ਬਿਲਕੁਲ ਗੜਬੜ ਆ।
ਬਜਟ,
ਘਰ ਬਣਾਏ ਆ ਉਹਨਾਂ ਦੇ ਜਿਹੜੇ ਆ ਲੋਨ ਦੇ ਨਹੀਂ ਦੇ ਸਕਦੇ ਅਸੀਂ, ਲੋਨ ਦੀਆਂ ਕਿਸ਼ਤਾਂ ਸਾਡੀਆਂ ਜਿਹੜੀਆਂ ਆ ਉਹ ਉਹ ਟੁੱਟ ਗਈਆਂ ਆ।
ਛੋਟੇ ਮੋਟੇ ਖਰਚੇ ਬਹੁਤ ਆ, ਕਰਜ਼ੇਦਾਰੀ,
ਛੋਟੇ ਮੋਟੇ ਖਰਚੇ ਆ, ਕਰਜ਼ੇਦਾਰੀ 'ਚ ਫਸੇ ਪਏ ਆ, ਬਹੁਤ ਸਾਡੇ ਬੁਰੇ ਹਾਲ ਆ ਇਸ ਵੇਲੇ। ਇਸ ਲਈ ਅਸੀਂ ਇਹਨਾਂ ਸੜਕਾਂ ਤੇ ਰਾਤ ਨੂੰ ਤਿਆਰ ਆ।
ਕੋਈ ਤਰਸ ਨਹੀਂ ਕਰਦੇ ਤੁਹਾਡੇ ਤੇ।
ਕੋਈ ਤਰਸ ਨਹੀਂ ਹੈਗਾ ਸਰਕਾਰ ਨੂੰ, ਕੁਝ ਨਹੀਂ ਸਮਝਦੇ।
ਤੁਹਾਡਾ ਤੇ ਹੱਕ ਬਣਦਾ, ਤੁਸੀਂ ਕਿਹੜਾ ਕੋਈ ਭੀਖ ਮੰਗਦੇ ਹੋ?
ਇਹੀ ਤਾਂ ਗੱਲ ਆ ਕਿ ਤਨਖਾਹਾਂ ਸਾਡਾ ਹੱਕ ਆ, ਸਾਡੀ ਭੀ ਇਹ ਭੀਖ ਨਹੀਂ ਆ, ਪਰ ਫਿਰ ਵੀ ਸਰਕਾਰ।
ਇੰਨੀ ਤੁਹਾਡੀ ਪੜ੍ਹਾਈ ਆ, ਇੰਨਾ ਪੜ੍ਹਾਉਣ ਦਾ ਤਜਰਬਾ ਵਾ, ਪਰ ਹੋਰ ਸਰਕਾਰ ਕੀ ਚਾਹੁੰਦੀ ਆ?
ਅਸੀਂ ਤਾਂ ਇੰਨਾ ਜ਼ਿਆਦਾ ਬੱਚਿਆਂ ਨੂੰ ਅੱਗੇ ਵਧਾ ਰਹੇ ਆ, ਅੱਗੇ ਲੈ ਕੇ ਜਾ ਰਹੇ ਆ, ਪਰ ਦੁਖਦਾਈ ਗੱਲ ਇਹ ਆ ਕਿ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਸਾਡੇ ਸਕੂਲਾਂ ਦੇ ਰਿਜ਼ਲਟ ਬੋਲਦੇ ਆ, ਸਾਡੇ ਕੰਮ ਬੋਲਦੇ ਆ, ਪਰ ਇਹ ਜਿਹੜੀ ਸਰਕਾਰ ਆ, ਇਹ ਸਾਨੂੰ ਜਿਹੜਾ ਆ ਤਨਖਾਹਾਂ ਨਾ ਦੇ ਕੇ ਸਾਨੂੰ ਨਿਰਾਸ਼ ਕੀਤਾ ਪਿਆ ਆ। ਅੱਜ ਮੈਂ ਇੱਥੇ ਕਹਾਂਗੀ ਸਰਕਾਰ ਨੂੰ, ਅਸੀਂ ਇੱਥੇ ਖੜੇ ਆ, ਇਸ ਕਰਕੇ ਖੜੇ ਆ, ਜਾਂ ਤਾਂ ਰੋਟੀ ਦਾ ਮਸਲਾ ਆ, ਜਾਂ ਤਾਂ ਸਾਨੂੰ ਜੇਲ੍ਹਾਂ 'ਚ ਬੰਦ ਕਰ ਦਿਓ, ਸਾਡੇ ਪਰਿਵਾਰ ਵੀ ਆ ਜਾਣਗੇ ਪਿੱਛੇ, ਉਹਨਾਂ ਨੂੰ ਵੀ ਜੇਲ੍ਹਾਂ 'ਚ ਬੰਦ ਕਰ ਦਿਓ।
ਜਦੋਂ ਇਹ ਸਾਡੀਆਂ ਭੈਣਾਂ ਧੀਆਂ ਸੜਕਾਂ ਦੇ ਉੱਤੇ ਰੋਲਣ ਰਾਤ ਦੇ ਸਮੇਂ ਤੇ, ਇਹ ਤੋਂ ਵੱਡੀ ਬੁਰੀ ਗੱਲ, ਇਹ ਤੋਂ ਵੱਧ ਬੁਰਾ ਸਮਾਂ ਕਿਸੇ ਸਟੇਟ ਦਾ, ਕਿਸੇ ਸਰਕਾਰ ਦਾ ਨਹੀਂ ਹੋ ਸਕਦਾ। ਸਰਦਾਰ ਜੀ, ਸਾਰੀ ਉਮਰ ਲੰਘਾਤੀ ਨੌਕਰੀ ਕਰਦਿਆਂ, ਪਹਿਲਾਂ ਵੀ ਕਦੀ ਇਹ ਹਾਲਾਤ ਬਣੇ ਸੀ?
ਚਾਲੀ ਸਾਲ ਤੋਂ ਇਸ ਜਥੇਬੰਦੀ ਦੀ ਨੁਮਾਇੰਦਗੀ ਕਰ ਨੁਮਾਇੰਦਗੀ ਕਰਦੇ ਆ ਰਹੇ ਹਾਂ। ਅੱਜ ਤੱਕ ਕਿਸੇ ਸਰਕਾਰ ਦੇ ਵਿੱਚ ਇਸ ਤਰ੍ਹਾਂ ਦੀ ਬਦ ਇੰਤਜ਼ਾਮੀ ਜਾਂ ਮਤਲਬ ਤੁਸੀਂ ਹੁਣ ਦੇਖ ਕੇ ਦੇਖੋ ਵੀ ਅੱਜ ਮੰਤਰੀ ਸਾਹਿਬ ਆਏ, ਆਣ ਕੇ ਸਾਨੂੰ ਕਿਹਾ ਜੀ ਅਸੀਂ ਤੁਹਾਡੀਆਂ ਗ੍ਰਾਂਟਾਂ ਜਾਰੀ ਕਰਵਾ ਦਿੰਦੇ ਹਾਂ। ਅਸੀਂ ਕਿਹਾ ਜੀ ਸਾਡੀ ਡਿਸਪਲਿਨਡ ਜਮਾਤ ਆ, ਦੋ ਘੰਟੇ ਵਾਸਤੇ ਅਸੀਂ ਨਾਅਰੇਬਾਜ਼ੀ ਬੰਦ ਕਰ ਦਿੰਦੇ ਹਾਂ। ਅਸੀਂ ਦੋ ਘੰਟੇ ਬਾਅਦ ਵਾਸਤੇ ਨਾਅਰੇਬਾਜ਼ੀ ਬੰਦ ਕੀਤੀ ਔਰ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਇੰਨੀ ਸ਼ਰਮਸਾਰ ਗੱਲ ਸੀ ਕਿ
ਅੱਜ ਤਾਂ ਸਾਰੀ ਪੰਜਾਬ ਸਰਕਾਰ ਇੱਥੇ ਢੁੱਕੀ ਹੋਈ ਆ, ਹਰੇਕ ਮੰਤਰੀ, ਚੇਅਰਮੈਨ, ਸੰਤਰੀ ਸਾਰੇ ਇੱਥੇ ਆ, ਤੇ ਸਿੱਖਿਆ ਮੰਤਰੀ ਤੁਹਾਡਾ ਨਹੀਂ ਇੱਥੇ ਆਇਆ।
ਵੇਖੋ, ਗੱਲ ਇਸ ਤਰ੍ਹਾਂ ਹੈ, ਸਿੱਖਿਆ ਮੰਤਰੀ ਨਾਲੋਂ ਨਲਾਇਕ ਪੰਜਾਬ ਦੇ ਇਤਿਹਾਸ ਵਿੱਚ ਅੱਜ ਕੱਲ੍ਹ ਕੋਈ ਮੰਤਰੀ ਨਹੀਂ ਆਇਆ। ਅੱਜ ਦੀ ਜਿਹੜੀ ਸਾਡੀ ਸਥਿਤੀ ਹੈ, ਜੋ ਅੱਜ ਦਾ ਸਾਡਾ ਫੈਸਲਾ ਹੈ, ਸਰਕਾਰ ਦੇ ਹੁਣ ਵੀ ਕਦੀ ਚੀਫ ਮਿਨਿਸਟਰ ਦਫ਼ਤਰ ਤੋਂ ਫੋਨ ਆ ਰਿਹਾ, ਕਦੀ ਕਿਸੇ ਦਫ਼ਤਰ ਤੋਂ ਫੋਨ ਆ ਰਿਹਾ। ਉਹਨਾਂ ਨੂੰ ਕੈਟਾਗਰੀਕਲੀ ਕਹਿਤਾ ਹੈ ਕਿ ਅਸੀਂ ਇਸ ਜਗ੍ਹਾ ਤੋਂ ਓਨਾ ਚਿਰ ਨਹੀਂ ਹਿੱਲਾਂਗੇ, ਇੱਥੇ ਰਾਤ ਪੂਰੀ ਰਾਤ ਜਾਗਾਂਗੇ, ਮੁਜ਼ਾਹਰਾ ਕਰਾਂਗੇ ਔਰ ਕੱਲ੍ਹ ਔਰ ਪਰਸੋਂ ਦਾ ਦਿਨ ਵੀ ਅਸੀਂ ਤਰਨ ਤਾਰਨ ਦੀਆਂ ਸੜਕਾਂ ਤੇ ਅੱਗ ਮਚਾ ਦਿਆਂਗੇ। ਇੱਕ ਤਰੀਕ ਨੂੰ ਸਾਡੇ ਹਜ਼ਾਰਾਂ ਅਧਿਆਪਕਾਂ ਨੇ ਕਮੀਜ਼ਾਂ ਲਾਹ ਕੇ ਮੁਜ਼ਾਹਰਾ ਕੀਤਾ ਤਰਨ ਤਾਰਨ ਦੀ ਧਰਤੀ ਤੇ। ਇਸ ਬੇਸ਼ਰਮ ਸਰਕਾਰ ਨੂੰ ਫਿਰ ਵੀ ਨਹੀਂ ਗੱਲ ਸਮਝ ਆਈ। ਅੱਜ ਜੇ ਹੁਣ ਹੁਣ ਵੀ ਸਰਕਾਰ ਸਾਡੇ ਨਾਲ ਗੱਲਬਾਤ ਕਰ ਰਹੀ ਹੈ, ਜੇ ਤਾਂ ਪੱਤਰ ਜਾਰੀ ਕਰਨਗੇ ਓਕੇ, ਨਹੀਂ ਤਾਂ ਅਸੀਂ ਅੱਜ ਦੀ ਰਾਤ ਸਾਡੀਆਂ ਧੀਆਂ ਭੈਣਾਂ ਤੇ ਸਾਡੇ ਵੀਰ ਇਸ ਸੜਕ ਤੇ ਬੈਠ ਕੇ ਗੁਜ਼ਾਰਨਗੇ, ਪੰਜਾਬ ਸਰਕਾਰ ਦਾ ਸਾਰੀ ਰਾਤ ਸਿਆਪਾ ਕਰਨਗੇ ਤੇ ਕੱਲ੍ਹ ਵਾਲੇ ਪ੍ਰੋਗਰਾਮ ਦਾ ਜਿਹੜਾ ਐਲਾਨ ਹੈ ਉਹ ਸਵੇਰੇ ਮੀਟਿੰਗ ਕਰਕੇ ਕਰ ਦਿੱਤਾ ਜਾਊਗਾ। ਮੈਂ Gurcharan Singh Chahal, President Pension Association Punjab, ਸਰਪ੍ਰਸਤ aided school teacher union Punjab.
ਸੋ ਇਹ ਹਾਲਾਤ ਨੇ ਸਿੱਖਿਆ ਕ੍ਰਾਂਤੀ ਦੇ, ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ, ਕਿ ਇਹ ਜਿਹੜੇ ਏਡਡ ਸਕੂਲ ਆ, ਸਰਕਾਰੀ ਸਕੂਲਾਂ ਵਰਗਾ ਹੀ ਸਾਰਾ ਢਾਂਚਾ, ਤੇ ਪਰ ਹਾਲਾਤ ਵੇਖ ਲਓ, ਅੱਠ ਅੱਠ ਮਹੀਨਿਆਂ ਤੋਂ ਤਨਖਾਹ, ਇੱਕ ਹਫ਼ਤੇ ਦਾ ਇੱਕ ਹਫ਼ਤੇ ਦਾ ਕਿਤੇ ਬਜਟ ਨਾ ਮਿਲੇ ਘਰਾਂ ਦੇ ਵਿੱਚ, ਇਹਨਾਂ ਸਰਕਾਰਾਂ ਨੂੰ ਨਾ ਮਿਲੇ, ਇਹਨਾਂ ਮੰਤਰੀਆਂ ਨੂੰ ਨਾ ਮਿਲੇ, ਇਹਨਾਂ ਦੀ ਜਿਹੜੀ ਬਿਊਰੋਕ੍ਰੇਸੀ ਨਾ ਮਿਲੇ, ਤੇ ਉਹਨਾਂ ਦੀ ਜਿਹੜੀ ਆ ਸਥਿਤੀ ਡਾਵਾਂਡੋਲ ਹੋ ਜਾਂਦੀ ਆ, ਉੱਪਰ ਥੱਲੇ ਹੋ ਜਾਂਦਾ ਸਾਰਾ। ਕਲਮ news ਲਈ ਤਰਨ ਤਾਰਨ ਤੋਂ ਕੁਲਦੀਪ ਸਿੰਘ ਜਾਫਲਪੁਰ।